ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਗਾਇਸ, ਸਵੇਰ ਦੇ 4 ਵੱਜ ਰਹੇ ਨੇ ਤੇ ਮੈਂ ਸਵੇਰ ਦੇ 4 ਵਜੇ ਉੱਠ ਕੇ ਅੱਜ ਆਪਣੀ ਰਸੋਈ ਸਾਂਭੀ ਹੈ, ਕਿਉਂਕਿ ਅੱਜ ਸੀਗੀ ਸਾਡੇ ਘਰੇ ਕੰਜਕ ਪੂਜਾ। ਅੱਜ ਅਸੀਂ ਕੰਜਕਾਂ ਬਿਠਾਉਣੀਆਂ ਸੀਗੀਆਂ, ਇਸ ਲਈ ਮੈਂ ਉਹਦੀ ਤਿਆਰੀ ਦੇ ਲਈ ਜਲਦੀ ਉੱਠ ਗਈ ਸੀ। ਸਭ ਤੋਂ ਪਹਿਲਾਂ ਮੈਂ ਇੱਕ ਦਿਨ ਪਹਿਲਾਂ ਦੋ ਵੱਡੀਆਂ ਕੌਲੀਆਂ ਕਾਲੇ ਚਨੇ ਭਿਓ ਕੇ ਰੱਖ ਦਿੱਤੇ ਸੀਗੇ, ਜਿਨ੍ਹਾਂ ਨੂੰ ਮੈਂ ਹੁਣ ਚੈੱਕ ਕਰ ਲਿਆ, ਉਹ ਫੁੱਲ ਗਏ ਨੇ। ਤੇ ਅੱਜ ਆਪਾਂ ਇੱਕ ਆਲੂ ਦੀ ਸਬਜ਼ੀ ਵੀ ਬਣਾ ਕੇ ਤਿਆਰ ਕਰਾਂਗੇ, ਜੋ ਕਿ ਭੰਡਾਰਾ ਸਟਾਈਲ ਹੋਊਗੀ, ਜੋ ਆਪਾਂ ਆਮ ਲੰਗਰਾਂ ਦੇ ਵਿੱਚ ਖਾਂਦੇ ਹਾਂ। ਇੱਕ ਆਪਾਂ ਜੀਰੇ ਵਾਲੇ ਕਾਲੇ ਚਣੇ ਬਣਾਵਾਂਗੇ, ਪੂਰੀ ਬਣਾਵਾਂਗੇ ਤੇ ਕੜਾਹ ਪ੍ਰਸ਼ਾਦ ਬਣਾਵਾਂਗੇ। ਕਾਲੇ ਚਣੇ ਸਾਡੇ ਭੇਤੇ ਹੋਏ ਆ, ਉਹ ਅਸੀਂ ਸਾਈਡ 'ਤੇ ਰੱਖ ਦਿੱਤੇ ਆ ਤੇ ਦੂਜੇ ਪਾਸੇ ਮੈਂ ਆਲੂਆਂ ਦੀ ਤਿਆਰੀ ਕਰ ਦਿੱਤੀ ਹੈ। ਮੈਂ ਕਾਲੇ ਚਣਿਆਂ ਨੂੰ ਪਹਿਲਾਂ ਬੋਇਲ ਕਰੂੰਗੀ, ਕਿਉਂਕਿ ਇਹਨਾਂ ਨੂੰ ਆਪਾਂ ਸੁੱਕੇ ਬਣਾਉਣਾ ਹੈ ਤੇ ਇਹਨਾਂ ਦੇ ਨਾਲ ਹੀ ਮੈਂ ਆਲੂਆਂ ਨੂੰ ਵੀ ਯਾਨੀ ਕਿ ਉਬਾਲ ਲੂੰਗੀ। ਆਲੂ ਵੀ ਆਪਾਂ ਅਲੱਗ ਬਣਾਉਂਗੇ, ਆਲੂ ਵੀ ਆਪਾਂ ਉਬਾਲ ਕੇ ਇਹਨਾਂ ਦੀ ਸਬਜ਼ੀ ਬਣਾਵਾਂਗੇ। ਤੇ ਤੁਸੀਂ ਦੇਖ ਰਹੇ ਹੋ, ਜਿਹੜੇ ਛੋਟੇ ਆਲੂ ਹੈ ਉਹ ਮੈਂ ਇੱਦਾਂ ਹੀ ਛੱਡ ਦਿੱਤੇ ਐਜ਼ it is, but ਜਿਹੜੇ ਬੜੇ ਆਲੂ ਆ ਉਹਨਾਂ ਨੂੰ ਮੈਂ ਉਹਨਾਂ ਦੇ ਟੂ ਪੀਸ ਕਰ ਲੂੰਗੀ, ਜਾਂ ਜਿਹੜੇ ਜ਼ਿਆਦਾ ਬੜੇ ਉਹਨਾਂ ਨੂੰ ਤਿੰਨ ਜਾਂ ਚਾਰ ਹਿੱਸਿਆਂ ਦੇ ਵਿੱਚ ਕੱਟ ਲਊਂਗੀ, ਤਾਂ ਕਿ ਜਿਹੜੇ ਆਲੂ ਹੈ ਸਾਡੇ ਜਲਦੀ ਉਬਲ ਜਾਣ। ਤੇ ਜਦੋਂ ਇਹ ਉਬਲ ਜਾਣਗੇ, ਆਪਾਂ ਇਹਨਾਂ ਨੂੰ, ਆਲੂਆਂ ਨੂੰ ਤਾਂ ਆਪਾਂ ਦੋ ਤੋਂ ਤਿੰਨ ਸੀਟੀਆਂ ਲਵਾਵਾਂਗੇ, ਬਟ ਚਣਿਆਂ ਨੂੰ ਆਪਾਂ ਪੰਜ ਤੋਂ ਛੇ ਸੀਟੀਆਂ ਲਵਾਵਾਂਗੇ। ਕੁੱਕਰ ਦੇ ਵਿੱਚ ਮੈਂ ਆਲੂ ਤੇ ਚਣੇ ਦੋਨੇ ਬੋਇਲ ਹੋਣ ਲਈ ਰੱਖ ਦਿੱਤੇ ਨੇ। ਹੁਣ ਮੈਂ ਕਰ ਰਹੀ ਹਾਂ ਆਪਣੇ ਤੜਕੇ ਦੀ ਤਿਆਰੀ। ਇਹ ਸਿਰਫ ਇੱਕ ਸਬਜ਼ੀ ਦੇ ਲਈ ਹੀ ਮੈਂ ਪਿਆਜ਼ ਕੱਢੇ ਨੇ, ਕਿਉਂਕਿ ਆਪਾਂ ਸਿਰਫ ਆਲੂਆਂ ਨੂੰ ਹੀ ਤੜਕਾ ਲਾਵਾਂਗੇ ਤੇ ਇਕੱਲੇ ਚਣਿਆਂ ਨੂੰ ਤਾਂ ਆਪਾਂ ਸਿਰਫ ਜੀਰੇ ਦਾ ਤੜਕਾ ਲਾਵਾਂਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਵੀ ਚੁੱਕੀ ਹਾਂ। ਮੈਂ ਇੱਥੇ ਤਿੰਨ ਪਿਆਜ਼ ਲਏ ਨੇ, ਦੋ ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ ਤੇ ਇਹਨਾਂ ਨੂੰ ਮੈਂ ਹੁਣ ਕੱਟ ਕੇ ਤੁਹਾਡੇ ਸਾਹਮਣੇ ਤਿਆਰ ਕਰ ਰਹੀ ਹਾਂ। ਪਹਿਲਾਂ ਆਪਾਂ ਪਿਆਜ਼ ਨੂੰ ਛਿੱਲ ਲਵਾਂਗੇ। ਪਿਆਜ਼ ਨੂੰ ਛਿੱਲ ਕੇ ਆਪਾਂ ਇਹਨਾਂ ਨੂੰ ਬਰੀਕ ਕੱਟਣਾ ਹੈ, ਇਹਨਾਂ ਨੂੰ ਬਹੁਤਾ ਬੜਾ ਨਹੀਂ ਕੱਟਣਾ, ਬਰੀਕ ਬਰੀਕ ਕੱਟ ਕੇ ਇਹਨਾਂ ਨੂੰ ਤਿਆਰ ਕਰਾਂਗੇ ਆਪਾਂ। ਪਿਆਜ਼ ਆਪਣੇ ਕੱਟੇ ਗਏ ਆ ਤੇ ਮੇਰੇ 15 ਤੋਂ 18 ਮਿਰਚਾਂ ਲੈ ਲਈਆਂ ਨੇ। ਤੇ ਦੂਸਰੇ ਪਾਸੇ ਮੈਂ ਦੋ ਟਮਾਟਰ, ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਮੀਡੀਅਮ ਸਾਈਜ਼ ਲਏ ਆ, ਇਹ ਵੀ ਮੈਂ ਰੱਖ ਲਏ ਨੇ ਨਾਲ ਹੀ। ਤੇ ਦੂਸਰੇ ਪਾਸੇ ਮੇਰੇ ਕੋਲ 15 ਤੋਂ 18, 12 ਤੋਂ 15 ਸ਼ਾਇਦ ਮਿਰਚਾਂ, ਹਾਂਜੀ, 12 ਤੋਂ 15 ਮਿਰਚਾਂ ਹੈ। ਇਹ ਵਾਲੀਆਂ ਮਿਰਚਾਂ ਮੈਂ ਕਾਲੇ ਚਣਿਆਂ ਦੇ ਵਿੱਚ ਯੂਜ਼ ਕਰੂੰਗੀ। ਤੇ ਹੁਣ ਆਪਾਂ ਇਹਨਾਂ ਨੂੰ ਧੋ ਕੇ ਕੱਟ ਲੈਂਦੇ ਹਾਂ। ਮੈਂ ਚਣੇ ਵਾਲੀਆਂ ਮਿਰਚਾਂ ਨੂੰ ਧੋ ਕੇ ਸਾਈਡ 'ਤੇ ਕਰ ਰਹੀ ਹਾਂ, ਕਿਉਂਕਿ ਦੂਜੀਆਂ ਜਿਹੜੀਆਂ ਆਪਾਂ ਮਿਰਚਾਂ ਲਈਆਂ ਸੀ, ਉਹ ਆਪਾਂ ਪਿਆਜ਼ਾਂ ਦੇ ਵਿੱਚ ਹੀ ਕੱਟ ਲਵਾਂਗੇ। ਤੇ ਆਪਾਂ ਜਿੱਦਾਂ ਇਹ ਪੂਜਾ ਲਈ ਬਣਾ ਰਹੇ ਹਾਂ, ਇਸ ਕਰਕੇ ਆਪਾਂ ਇਹਨਾਂ ਵਿੱਚ ਅਦਰਕ ਲਸਣ ਦਾ ਯੂਜ਼ ਨਹੀਂ ਕਰਾਂਗੇ। ਸਮਾਨ ਸਾਡਾ ਤਿਆਰ ਹੈ, ਪਿਆਜ਼ ਵੀ ਕੱਟੇ ਗਏ ਨੇ, ਮਿਰਚਾਂ ਵੀ ਕੱਟੀਆਂ ਗਈਆਂ ਨੇ ਤੇ ਜਿਹੜੇ ਟਮਾਟਰ ਇਹਨਾਂ ਨੂੰ ਮੈਂ ਨਾਲ ਦੀ ਨਾਲ ਬਾਅਦ ਦੇ ਵਿੱਚ ਹੀ ਕੱਟ ਕਰ ਲਊਂਗੀ। ਤੇ ਹੁਣ ਮੈਂ ਗੈਸ ਉੱਤੇ ਪਤੀਲਾ ਚੜ੍ਹਾ ਦਿੱਤਾ ਹੈ, ਇਸ 'ਤੇ ਆਪਾਂ ਹੁਣ ਸਬਜ਼ੀ ਦੀ ਤਿਆਰੀ ਕਰਾਂਗੇ। ਇਹਦੇ ਵਿੱਚ ਮੈਂ ਤਕਰੀਬਨ ਡੇਢ ਕੁ ਕੜਛੀ ਤੇਲ, 1.5 ਜਾਂ 2 ਕੜਛੀ ਤੇਲ ਦੀ ਪਾਈ ਹੈ। ਬਾਕੀ ਤੁਸੀਂ ਅਗਰ ਤੇਲ ਦੀ ਯੂਜ਼ ਤੁਹਾਨੂੰ ਨਹੀਂ ਪਤਾ ਕਿ ਕਿੰਨਾ ਪਾਉਣਾ ਚਾਹੀਦਾ, ਕਿੰਨਾ ਨਹੀਂ, ਤਾਂ ਆਪਾਂ ਸਬਜ਼ੀ ਦੀ ਕੁਆਂਟਿਟੀ ਦੇ ਅਕੋਰਡਿੰਗ ਹੀ ਪਾ ਸਕਦੇ ਹਾਂ। ਮੇਰੇ ਕੋਲ ਇੱਥੇ ਕਿੱਲੋ ਦੇ ਕਰੀਬ ਆਲੂ ਸੀਗੇ, ਇਸ ਕਰਕੇ ਮੈਂ 2 ਕੜਛੀਆਂ ਤੇਲ ਦੀਆਂ ਪਾ ਕੇ ਇਹਦੇ ਵਿੱਚ 2 ਚਮਚ ਹੀ ਜੀਰੇ ਦੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਜੀਰੇ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਵਾਂਗੇ ਜੋ ਕਿ ਅਸੀਂ ਕੱਟੇ ਆ। ਪਹਿਲਾਂ ਆਪਾਂ ਆਲੂ ਦੀ ਸਬਜ਼ੀ ਦੀ ਤਿਆਰੀ ਕਰ ਰਹੇ ਹਾਂ। ਪਿਆਜ਼ ਮੈਂ ਵਿੱਚ ਪਾ ਦਿੱਤੇ ਨੇ ਅਤੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਕੁੱਕ ਕਰਾਂਗੇ। ਇਹਨਾਂ ਨੂੰ ਕੁੱਕ ਹੋਣ ਦੇ ਲਈ 3 ਤੋਂ 4 ਮਿੰਟ ਹੀ ਲੱਗਣਗੇ। ਇਹਨਾਂ ਨੂੰ ਹਾਈ ਫਲੇਮ 'ਤੇ ਹੀ ਮੈਂ ਭੁੰਨ ਰਹੀ ਹਾਂ। ਪਿਆਜ਼ ਸਾਡੇ 50% ਭੁੰਨੇ ਗਏ ਨੇ, ਬਾਕੀ ਆਪਾਂ ਇਹਨਾਂ ਨੂੰ ਪੂਰੀ ਤਰ੍ਹਾਂ ਭੁੰਨ ਲੂੰਗੇ। ਇਹ ਪਿਆਜ਼ ਥੋੜ੍ਹੇ ਜਿਹੇ ਚਿੱਟੇ ਸੀਗੇ, ਇਸ ਕਰਕੇ ਇਹਨਾਂ ਨੂੰ ਭੁੰਨਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ। ਪਹਿਲਾਂ ਤਾਂ ਅਸੀਂ ਰੈੱਡ ਲਾਲ ਪਿਆਜ਼ ਹੀ ਯੂਜ਼ ਕਰਦੇ ਨੇ, ਪਰ ਇਸ ਵਾਰ ਸਾਨੂੰ ਵਾਈਟ ਹੀ ਮਿਲੇ ਸੀਗੇ, ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਪਿਆਜ਼ ਸਾਡੇ ਭੁੰਨੇ ਗਏ ਸੀ, ਇਹਦੇ ਵਿੱਚ ਮੈਂ ਟਮਾਟਰ ਕੱਟ ਕੇ ਐਡ ਕਰ ਦਿੱਤੇ ਆ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਬਾਕੀ ਮਸਾਲੇ ਤਾਂ ਆਪਾਂ ਬਾਅਦ ਦੇ ਵਿੱਚ ਐਡ ਕਰਾਂਗੇ, ਪਰ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ। ਤੁਸੀਂ ਮੈਨੂੰ ਦੇਖਿਆ ਹੋਏਗਾ, ਮੈਂ ਹਰ ਸਬਜ਼ੀ ਦੇ ਵਿੱਚ ਨਮਕ ਪਹਿਲਾਂ ਐਡ ਕਰ ਦਿੰਦੀ ਹਾਂ। ਜਿਹੜੀ ਸਬਜ਼ੀ ਵਿੱਚ ਆਪਾਂ ਟਮਾਟਰ ਦੀ ਪਿਊਰੀ ਨਹੀਂ ਯੂਜ਼ ਕਰਦੇ, ਟਮਾਟਰ ਕੱਟ ਕੇ ਪਾਉਂਦੇ ਹਾਂ, ਉਹਦੇ ਵਿੱਚ ਪਹਿਲਾਂ ਅਗਰ ਆਪਾਂ ਨਮਕ ਐਡ ਕਰ ਦਿੰਦੇ ਹਾਂ ਤਾਂ ਜਿਹੜੇ ਆਪਣੇ ਟਮਾਟਰ ਜਲਦੀ ਗਲ ਜਾਂਦੇ ਆ। ਟਮਾਟਰ ਸਾਡੇ ਗਲ ਗਏ ਨੇ, ਤੁਸੀਂ ਖੁਦ ਦੇਖ ਸਕਦੇ ਹੋ। ਹੁਣ ਇਸ ਵਿੱਚ ਆਪਾਂ ਜਿਹੜੇ ਬਾਕੀ ਬੇਸਿਕ ਮਸਾਲੇ ਆਪਾਂ ਯੂਜ਼ ਕਰਦੇ ਹਾਂ ਹਰ ਸਬਜ਼ੀ ਦੇ ਵਿੱਚ, ਉਹ ਐਡ ਕਰਾਂਗੇ। ਸਭ ਤੋਂ ਪਹਿਲਾਂ ਇੱਥੇ ਮੈਂ ਲਿਆ ਹੈ ਜੀ 1 ਚਮਚ ਹਲਦੀ ਅਤੇ 2 ਚਮਚ ਮੈਂ ਇਸ ਦੇ ਵਿੱਚ ਹੋਮਮੇਡ ਗਰਮ ਮਸਾਲਾ ਪਾ ਰਹੀ ਹਾਂ। ਇਹ ਘਰ ਦਾ ਬਣਿਆ ਹੋਇਆ ਮਸਾਲਾ ਹੈ ਜੀ, ਬਿਲਕੁਲ ਵੀ ਮਿਲਾਵਟ ਤੋਂ ਬਿਨਾਂ। ਅਤੇ ਅੱਧਾ ਚਮਚ ਮੈਂ ਦੇਗੀ ਮਿਰਚ ਪਾ ਰਹੀ ਹਾਂ ਅਤੇ ਥੋੜ੍ਹਾ ਜਿਹਾ 1 ਚਮਚ ਦੇ ਕਰੀਬ ਮੈਂ ਇਹਦੇ ਵਿੱਚ ਆਮਚੂਰ ਪਾਊਡਰ ਐਡ ਕੀਤਾ ਹੈ। ਹਾਂਜੀ, ਆਮਚੂਰ ਪਾਊਡਰ ਵੀ ਇਹਦੇ ਵਿੱਚ ਆਪਾਂ ਪਾਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਮਚੂਰ ਪਾਊਡਰ ਆਪਾਂ ਐਡ ਕਰ ਦਿੱਤਾ ਹੈ ਅਤੇ ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲੇ ਸਾਡੇ ਵਿੱਚ ਐਡ ਹੋ ਗਏ ਨੇ, ਚੰਗੀ ਤਰ੍ਹਾਂ ਆਪਸ ਦੇ ਵਿੱਚ ਰਲ ਗਏ ਨੇ ਪਿਆਜ਼ ਅਤੇ ਟਮਾਟਰ ਦੇ ਵਿੱਚ। ਅਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਥੋੜ੍ਹੀ ਦੇਰ ਪੱਕਣ ਲਈ ਛੱਡ ਦੇਵਾਂਗੇ, ਜਦ ਤੱਕ ਤੇਲ ਸੈਪਰੇਟ ਨਹੀਂ ਹੋ ਜਾਂਦਾ, ਤੇਲ ਮਸਾਲੇ ਤੋਂ ਅਲੱਗ ਨਹੀਂ ਹੋ ਜਾਂਦਾ। ਗਾਇਸ, 2 ਤੋਂ 3 ਮਿੰਟ ਹੋ ਗਏ ਨੇ ਤਕਰੀਬਨ, ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਆਲੂ ਸੀਗੇ ਉਹ ਪਾਵਾਂਗੇ। ਇਹ ਆਲੂ ਮੈਂ ਉਬਾਲ ਲਏ ਸੀਗੇ, 2 ਤੋਂ 3 ਸੀਟੀਆਂ ਲਵਾ ਕੇ ਇਹਨਾਂ ਨੂੰ ਆਪਾਂ ਕੱਢ ਲਏ ਸੀ। ਬਾਕੀ ਚਣੇ ਆਪਾਂ ਦੁਬਾਰਾ ਚੜ੍ਹਾ ਦਿੱਤੇ ਸੀਗੇ। ਆਲੂਆਂ ਨੂੰ ਆਪਾਂ ਹੱਥ ਦੇ ਨਾਲ ਹੀ ਮੈਸ਼ ਕਰਕੇ ਇਹਦੇ ਵਿੱਚ ਐਡ ਕਰ ਦਾਂਗੇ। ਇਹਨਾਂ ਨੂੰ ਆਪਾਂ ਕਿਉਂਕਿ ਉਬਾਲਿਆ ਹੋਇਆ ਸੀਗਾ, ਇਹਨਾਂ ਨੂੰ ਕਟਿੰਗ ਦੀ ਵੀ ਲੋੜ ਨਹੀਂ ਜਾਂ ਫਿਰ ਇਹਨਾਂ ਨੂੰ ਚੋਪਿੰਗ ਕਟਿੰਗ ਕੁਛ ਨਹੀਂ ਕਰਨੀ ਹੈਗੀ। ਸਿਰਫ ਆਪਣੇ ਹੱਥਾਂ ਦੇ ਨਾਲ ਮੋਟੇ ਮੋਟੇ ਤੁਸੀਂ ਇਹਨਾਂ ਨੂੰ ਤੋੜ ਕੇ ਹੱਥਾਂ ਦੇ ਨਾਲ ਹੀ ਐਡ ਕਰ ਦੇਣਾ ਹੈ। ਭੰਡਾਰਿਆਂ ਵਾਲੀ ਸਬਜ਼ੀ ਇਵੇਂ ਦੀ ਹੀ ਹੁੰਦੀ ਹੈ, ਉਹਦੇ ਵਿੱਚ ਜਿਹੜੇ ਆਲੂ ਹੁੰਦੇ ਆ ਉਬਾਲ ਕੇ ਇੱਦਾਂ ਹੀ ਐਡ ਕੀਤੇ ਹੁੰਦੇ ਆ ਅਤੇ ਆਪਾਂ ਬਿਲਕੁਲ ਉਸੇ ਹੀ ਤਰ੍ਹਾਂ ਹੀ ਬਣਾ ਕੇ ਤਿਆਰ ਕਰਾਂਗੇ। ਆਲੂ ਅਸੀਂ ਸਾਰੇ ਪਾ ਦਿੱਤੇ ਆ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਮਿਕਸ ਕਰ ਦੇਵਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਨਾਲ ਐਨ ਚੰਗੀ ਤਰ੍ਹਾਂ ਮਿਕਸ ਕਰ ਰਹੀ ਹਾਂ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦੇਵਾਂਗੇ ਅਤੇ ਇਹਨੂੰ ਪੱਕਣ ਦੇ ਲਈ ਛੱਡ ਦੇਵਾਂਗੇ। ਪਾਣੀ ਆਪਾਂ ਐਡ ਕਰ ਦਿੱਤਾ ਹੈ ਅਤੇ ਹੁਣ ਆਪਾਂ ਇਹਨਾਂ ਨੂੰ ਪੱਕਣ ਲਈ ਛੱਡ ਦੇਵਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਜਲਦੀ ਬਣਦੀ ਹੈ ਅਤੇ ਈਜ਼ੀ ਟੂ ਕੁੱਕ ਹੈ। ਇਹਦੇ ਵਿੱਚ ਯਾਨੀ ਕਿ ਕੋਈ ਵੀ ਇਹਨੂੰ ਘਰ ਵਿੱਚ ਹੀ ਬਣਾ ਸਕਦਾ ਹੈ, ਜਿਹਨੂੰ ਨਹੀਂ ਵੀ ਕੁਕਿੰਗ ਆਉਂਦੀ ਹੋਵੇ, ਉਹਨਾਂ ਲਈ ਵੀ ਇਹ ਬਹੁਤ ਇੱਕ ਈਜ਼ੀ ਰੈਸਪੀ ਹੈ। ਸਬਜ਼ੀ 'ਚ ਆਪਾਂ ਪਾਣੀ ਪਾ ਦਿੱਤਾ ਹੈ ਅਤੇ ਹੁਣ ਆਪਾਂ ਇਹਨੂੰ ਢੱਕ ਕੇ ਛੱਡ ਦੇਵਾਂਗੇ। ਦੂਸਰੇ ਪਾਸੇ ਮੈਂ ਆਪਣੇ ਚਣੇ ਚੈੱਕ ਕਰ ਲੈਂਦੀ ਹਾਂ, ਜੋ ਕਿ ਆਪਾਂ ਬੋਇਲ ਹੀ ਰੱਖੇ ਸੀਗੇ। 6 ਤੋਂ 7 ਸੀਟੀਆਂ ਲਗਵਾਉਣ ਤੋਂ ਬਾਅਦ ਜਿਹੜੇ ਸਾਡੇ ਚਣੇ ਆ, ਉਹ ਵੀ ਪੂਰੀ ਤਰ੍ਹਾਂ ਬੋਇਲ ਹੋ ਚੁੱਕੇ ਨੇ ਅਤੇ ਹੁਣ ਇਹਨਾਂ ਨੂੰ ਵੀ ਆਪਾਂ ਸਾਈਡ 'ਤੇ ਕੱਢ ਕੇ ਇਹਨਾਂ ਦਾ ਵੀ ਆਪਾਂ ਤੜਕਾ ਤਿਆਰ ਕਰਾਂਗੇ। ਮੈਂ ਦੂਸਰੇ ਪਾਸੇ ਇੱਕ ਹੋਰ ਪਤੀਲਾ ਰੱਖ ਲਿਆ ਅਤੇ ਇਸ ਦੇ ਵਿੱਚ ਹੁਣ ਮੈਂ ਡੇਢ ਕੜਛੀ ਦੇ ਕਰੀਬ ਤੇਲ ਪਾ ਰਹੀ ਹਾਂ ਅਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਆਪਾਂ ਸਿਰਫ ਇੱਥੇ ਚਣਿਆਂ ਨੂੰ ਤੜਕਾ ਹੀ ਲਾਉਣਾ ਹੈ, ਇੱਕ ਸਿੰਪਲ ਜਿਹਾ ਜਿਹਾ ਤੜਕਾ ਲਾ ਕੇ ਹੀ ਇਹਨਾਂ ਨੂੰ ਆਪਾਂ ਤਿਆਰ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ ਅਤੇ ਹੁਣ ਇਸ ਵਿੱਚ ਮੈਂ 2 ਚਮਚ ਜੀਰੇ ਦੇ ਐਡ ਕਰਤੇ ਸੀਗੇ, ਕਿਉਂਕਿ ਆਪਾਂ ਜੀਰੇ ਵਾਲੇ ਚਣੇ ਬਣਾ ਰਹੇ ਹਾਂ, ਇਸ ਕਰਕੇ ਜੀਰੇ ਦੀ ਕੁਆਂਟਿਟੀ ਉਹ ਜ਼ਿਆਦਾ ਹੋਊਗੀ। ਆਮ ਸਬਜ਼ੀ ਦੇ ਵਿੱਚ ਆਪਾਂ ਛੋਟਾ ਚਮਚਾ ਇੱਕ ਜੀਰਾ ਪਾਉਂਦੇ, ਪਰ ਇਸ ਦੇ ਵਿੱਚ ਆਪਾਂ ਡਬਲ ਪਾਵਾਂਗੇ। ਜਦੋਂ ਤੱਕ ਸਾਡਾ ਜੀਰਾ ਭੁੰਨਦਾ ਹੈ, ਉਦੋਂ ਤੱਕ ਆਪਾਂ ਇਸ ਦੇ ਵਿੱਚ ਜਿਹੜੇ ਬਾਕੀ ਮਸਾਲੇ ਆ, ਉਹ ਵੀ ਐਡ ਕਰ ਦੇਵਾਂਗੇ। ਮੈਂ ਇਸ ਵਿੱਚ 1.5 ਚਮਚ ਦੇ ਕਰੀਬ ਗਰਮ ਮਸਾਲਾ ਪਾਇਆ ਹੈ ਅਤੇ 3 ਚਮਚ ਹੀ ਇਸ ਦੇ ਵਿੱਚ ਮੈਂ ਜਿਹੜਾ ਹੈ ਨਮਕ ਐਡ ਕੀਤਾ ਹੈ। ਉਸ ਤੋਂ ਬਾਅਦ ਹਾਫ ਟੇਬਲ ਸਪੂਨ ਹੀ ਮੈਂ ਇਸ ਦੇ ਵਿੱਚ ਜਿਹੜੀ ਲਾਲ ਮਿਰਚ ਆ, ਉਹ ਐਡ ਕੀਤੀ ਹੈ ਕਲਰ ਦੇ ਲਈ। ਅਤੇ ਆਪਾਂ ਇਸ ਵਿੱਚ 1 ਟੇਬਲ ਸਪੂਨ ਹੀ ਹਲਦੀ ਦਾ ਐਡ ਕਰਾਂਗੇ ਅਤੇ ਉਸ ਦੇ ਨਾਲ ਥੋੜ੍ਹਾ ਜਿਹਾ ਹਾਫ ਟੇਬਲ ਸਪੂਨ ਹੀ ਆਪਾਂ ਇਸ ਵਿੱਚ ਅਮਚੂਰ ਪਾਊਡਰ ਹੈ ਜਿਹੜਾ, ਉਹ ਐਡ ਕਰ ਦਿੱਤਾ ਹੈ ਅਤੇ ਇਸ ਨੂੰ ਹੁਣ ਮਿਕਸ ਕਰ ਦੇਵਾਂਗੇ। ਇਸ ਵਿੱਚ ਆਪਾਂ ਜ਼ਿਆਦਾ ਪਾਣੀ ਦਾ ਯੂਜ਼ ਨਹੀਂ ਕਰਨਾ, ਕਿਉਂਕਿ ਆਪਾਂ ਚਣੇ ਜਿਹੜੇ ਸੁੱਕੇ ਬਣਾਉਣੇ ਹੈ। ਇਸ ਵਿੱਚ ਆਪਾਂ ਸਿਰਫ ਥੋੜ੍ਹਾ ਜਿਹਾ ਪਾਣੀ ਪਾਉਣਾ ਤਾਂ ਕਿ ਜਿਹੜਾ ਸਾਡਾ ਮਸਾਲਾ ਹੈ ਉਹ ਜਲ ਨਾ ਜਾਵੇ। ਸਿਰਫ ਜਿੰਨੇ ਕੁ ਪਾਣੀ 'ਚ ਆਪਣਾ ਮਸਾਲਾ ਭੁੰਨਿਆ ਜਾ ਸਕਦਾ ਹੈ, ਆਪਾਂ ਉਨਾ ਪਾਣੀ ਹੀ ਐਡ ਕਰਾਂਗੇ, ਉਸ ਤੋਂ ਜ਼ਿਆਦਾ ਨਹੀਂ। ਤੁਸੀਂ ਖੁਦ ਦੇਖ ਰਹੇ ਹੋ, ਜਿਹੜਾ ਸਾਡਾ ਮਸਾਲਾ ਹੈ ਉਹ ਪੂਰੀ ਤਰ੍ਹਾਂ ਭੁੰਨਿਆ ਗਿਆ, ਕਿਉਂਕਿ ਜਿਹੜਾ ਤੇਲ ਹੈ ਉਹ ਸੈਪਰੇਟ ਹੋ ਗਿਆ ਹੈ। ਸਵੇਰ ਦਾ ਟਾਈਮ ਹੈ, ਇਸ ਕਰਕੇ ਜਿਹੜੀ ਲਾਈਟ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ, ਕਿਉਂਕਿ ਹਜੇ ਬਾਹਰ ਹਨੇਰਾ ਹੀ ਸੀਗਾ ਜਦੋਂ ਮੈਂ ਇਹ ਵੀਡੀਓ ਸ਼ੂਟ ਕਰ ਰਹੀ ਹਾਂ।
ਅਤੇ ਇਸ ਕਰਕੇ ਸਬਜ਼ੀ ਦਾ ਜਿਹੜਾ ਕਲਰ ਹੈ ਉਹ ਥੋੜ੍ਹਾ ਜਿਹਾ ਤੁਹਾਨੂੰ ਧੁੰਦਲਾ ਦਿਖਦਾ ਹੋਊਗਾ, ਬਟ ਇਹ ਮੂਹਰੇ ਤੋਂ ਜਦੋਂ ਸਾਹਮਣੇ ਤੋਂ ਆਪਾਂ ਦੇਖਦੇ ਹਾਂ ਤਾਂ ਇਹ ਪੂਰੀ ਤਰ੍ਹਾਂ ਭੁੰਨਿਆ ਗਿਆ ਸੀ। ਅਤੇ ਮਸਾਲਾ ਭੁੰਨਣ ਤੋਂ ਬਾਅਦ ਇਸ ਵਿੱਚ ਜਿਹੜੇ ਆਪਾਂ ਚਣੇ ਬੋਇਲ ਕਰਕੇ ਰੱਖੇ ਸੀਗੇ, ਉਹ ਮੈਂ ਐਡ ਕਰ ਦਊਂਗੀ। ਚਣੇ ਮੈਂ ਸਾਰੇ ਇਸ ਦੇ ਵਿੱਚ ਐਡ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ 10 ਮਿੰਟ ਜਾਂ ਘੱਟ ਤੋਂ ਵੱਧ 7 ਤੋਂ 8 ਮਿੰਟ ਆਪਾਂ ਇਹਨਾਂ ਨੂੰ ਸੇਕ ਲਗਵਾਵਾਂਗੇ, ਕਿਉਂਕਿ ਆਪਾਂ ਉਦੋਂ ਤੱਕ ਹੀ ਸੇਕ ਲਗਵਾਵਾਂਗੇ ਜਦ ਤੱਕ ਜਿਹੜਾ ਸਾਡਾ ਮਸਾਲਾ ਆਪਾਂ ਐਡ ਕੀਤਾ ਹੈ ਉਹ ਚਣਿਆਂ ਦੇ ਨਾਲ ਐਨ ਮਿਕਸ ਨਹੀਂ ਹੋ ਜਾਂਦਾ। ਅਤੇ ਚਣੇ ਵਿੱਚ ਪਾਉਣ ਤੋਂ ਬਾਅਦ ਮੈਂ ਇਹਨਾਂ ਨੂੰ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ ਅਤੇ ਇਹਨਾਂ ਨੂੰ ਢੱਕ ਕੇ ਪੱਕਣ ਦੇ ਲਈ ਛੱਡ ਦੂੰਗੀ। ਚਣੇ ਆਪਾਂ ਐਨ ਚੰਗੀ ਤਰ੍ਹਾਂ ਰਲਾ ਦਿੱਤੇ ਨੇ। ਹੁਣ ਆਪਾਂ ਦੂਸਰੇ ਪਾਸੇ ਆਪਣੀ ਜਿਹੜੀ ਸਬਜ਼ੀ ਨੂੰ ਆਪਣਾ ਤੜਕਾ ਲਗਾਇਆ ਸੀ, ਉਹ ਦੇਖ ਲੈਂਦੇ ਹਾਂ। ਸਬਜ਼ੀ ਸਾਡੀ 'ਚ ਬੋਇਲ ਆਉਣਾ ਸ਼ੁਰੂ ਹੋ ਗਿਆ ਹੈ, ਯਾਨੀ ਕਿ ਇਹ 70% ਤਾਂ ਆਲਮੋਸਟ ਪੂਰੀ ਤਰ੍ਹਾਂ ਬਣ ਹੀ ਰਹੀ ਹੈ। ਅਤੇ ਬਾਕੀ ਆਪਾਂ ਇਸ ਨੂੰ ਥੋੜ੍ਹੀ ਦੇਰ ਲਈ ਹੋਰ ਛੱਡ ਦੇਵਾਂਗੇ ਅਤੇ 4 ਤੋਂ 5 ਮਿੰਟ ਦੇ ਬਾਅਦ ਆਪਾਂ ਚਣੇ ਵੀ ਚੈੱਕ ਕਰ ਲਵਾਂਗੇ। ਜਿਹੜੇ ਸਾਡੇ ਚਣੇ, ਇਹਨਾਂ ਨੂੰ ਵੀ ਆਪਾਂ ਮਿਕਸ ਕਰਾਂਗੇ। ਚਣੇ ਵੀ ਆਪਣੇ ਜਿਹੜੇ ਆ ਉਹ ਤਕਰੀਬਨ ਬਣ ਕੇ ਤਿਆਰ ਹੀ ਹੈ, ਬਟ ਫਿਰ ਵੀ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਹੈ ਜਿਹੜਾ ਉਹ ਹੋਰ ਯਾਨੀ ਕਿ ਢੱਕ ਕੇ ਛੱਡ ਦੇਵਾਂਗੇ। ਜਿਹੜਾ ਆਪਣਾ ਗੈਸ ਦੀ ਫਲੇਮ ਹੈ ਥੋੜ੍ਹੀ ਜਿਹੀ ਸਲੋਅ ਕਰ ਲਾਂਗੇ, ਕਿਉਂਕਿ ਇਸ ਵਿੱਚ ਆਪਾਂ, ਮੈਂ ਤੁਹਾਡੇ ਨਾਲ ਜਿਵੇਂ ਪਹਿਲਾਂ ਵੀ ਗੱਲ ਕਰੀ ਕਿ ਪਾਣੀ ਦੇ ਯੂਜ਼ ਬਹੁਤ ਘੱਟ ਜਾਂ ਨਾ ਦੇ ਬਰਾਬਰ ਹੀ ਕੀਤਾ ਹੈ। ਇਸ ਲਈ ਇਹਨਾਂ ਨੂੰ ਇਹਨਾਂ ਦੀ ਭਾਫ ਦੇ ਨਾਲ ਹੀ ਇਹਨਾਂ 'ਚ ਮਸਾਲਾ ਰਲਣ ਲਈ ਛੱਡ ਦੇਵਾਂਗੇ। 2 ਤੋਂ 3 ਮਿੰਟ ਹੋਰ ਸੇਕ ਲਗਵਾਉਣ ਤੋਂ ਬਾਅਦ ਜਿਹੜੇ ਸਾਡੇ ਚਣੇ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੈ ਅਤੇ ਗੈਸ ਦੀ ਜਿਹੜੀ ਫਲੇਮ ਹੈ ਉਹ ਵੀ ਮੈਂ ਬੰਦ ਕਰ ਦਿੱਤੀ ਹੈ। ਹੁਣ ਆਪਾਂ ਇਸ ਨੂੰ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ ਅਤੇ ਇੱਦਾਂ ਇਸ ਨੂੰ ਛੱਡ ਦੇਵਾਂਗੇ। ਸਬਜ਼ੀ ਸਾਡੀ ਬਣ ਕੇ ਪੂਰੀ ਤਰ੍ਹਾਂ ਤਿਆਰ ਹੈ। ਧਨੀਆ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ ਅਤੇ ਹੁਣ ਆਪਾਂ ਇਹਨੂੰ ਢੱਕ ਕੇ ਸਾਈਡ 'ਤੇ ਰੱਖ ਦੇਵਾਂਗੇ। ਅਤੇ ਹੁਣ ਆਪਾਂ ਚੈੱਕ ਕਰਾਂਗੇ ਜਿਹੜੀ ਆਪਣੀ ਦੂਸਰੀ ਸਬਜ਼ੀ ਹੈ, ਉਹ ਵੀ ਆਲਮੋਸਟ ਬਣਨ ਹੀ ਵਾਲੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਸਬਜ਼ੀ ਚੈੱਕ ਕਰ ਰਹੇ ਹਾਂ ਦੂਸਰੇ ਵਾਲੀ, ਜੋ ਆਪਾਂ ਪਹਿਲਾਂ ਰੱਖੀ ਹੋਈ ਸੀਗੀ। ਸਬਜ਼ੀ ਇਹ ਵੀ ਸਾਡੀ ਆਲਮੋਸਟ ਬਣ ਕੇ ਤਿਆਰ ਹੈ। ਤੁਸੀਂ ਖੁਦ ਦੇਖ ਰਹੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ, ਬਿਲਕੁਲ ਹੀ ਭੰਡਾਰਾ ਸਟਾਈਲ, ਜੋ ਕਿ ਆਪਾਂ ਭੰਡਾਰਿਆਂ ਵਿੱਚ ਖਾਣ ਵੇਲੇ ਬਹੁਤ ਜ਼ਿਆਦਾ ਪਸੰਦ ਕਰਦੇ ਹਾਂ। ਸਾਨੂੰ ਬਹੁਤ ਇਹ ਸਬਜ਼ੀ ਵਧੀਆ ਲੱਗਦੀ ਹੈ। ਸਬਜ਼ੀ ਸਾਡੀ ਬਣ ਕੇ ਤਿਆਰ ਹੈ ਅਤੇ ਹੁਣ ਮੈਂ ਇਸ ਨੂੰ ਵੀ ਹਰੇ ਧਨੀਏ ਦੇ ਨਾਲ ਗਾਰਨਿਸ਼ ਕਰ ਦੂੰਗੀ ਅਤੇ ਇਸ ਨੂੰ ਵੀ ਆਪਾਂ ਭਾਫ ਬੰਦ ਕਰਕੇ ਇਸ ਦੀ ਗੈਸ ਦੀ ਫਲੇਮ ਜਿਹੜੀ ਉਹ ਵੀ ਆਫ ਕਰਕੇ ਛੱਡ ਦੇਵਾਂਗੇ। ਦੋਨੋਂ ਸਬਜ਼ੀਆਂ ਸਾਡੀਆਂ ਤਿਆਰ ਸੀਗੀਆਂ ਅਤੇ ਹੁਣ ਆਪਾਂ ਜਿਹੜਾ ਉਹ ਆਪਣੇ ਕੜਾਹ ਪ੍ਰਸ਼ਾਦ ਦੀ ਤਿਆਰੀ ਕਰਾਂਗੇ। ਆਪਾਂ ਚਾਰ ਆਈਟਮਸ ਟੋਟਲ ਬਣਾਉਣੀਆਂ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਆਪਣੇ ਕੋਲ ਦੋ ਆਈਟਮਸ ਆਲਰੇਡੀ ਆ ਜਿਹੜੀਆਂ ਕਿ ਉਹ ਕੰਪਲੀਟ ਹੋ ਗਈਆਂ ਸੀਗੀਆਂ, ਯਾਨੀ ਕਿ ਬਣ ਗਈਆਂ ਸੀ। ਆਓ ਆਪਾਂ ਕੜਾਹ ਤਿਆਰ ਕਰਦੇ ਹਾਂ। ਕੜਾਹ ਤਿਆਰ ਕਰਨ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਹੀ ਪੂਰੀਆਂ ਦੇ ਲਈ ਆਟਾ ਹੈ ਉਹ ਯਾਨੀ ਕਿ ਗੁੰਨ ਕੇ ਰੱਖ ਲਵਾਂਗੇ, ਕਿਉਂਕਿ ਉਨੇ ਟਾਈਮ ਤੱਕ 10 ਤੋਂ 20 ਮਿੰਟ ਤੱਕ ਆਪਣਾ ਜਿਹੜਾ ਆਟਾ ਹੈ ਉਹ ਵੀ ਚੰਗੀ ਤਰ੍ਹਾਂ ਸੈੱਟ ਹੋ ਜਾਊਗਾ, ਜਿੰਨੇ ਟਾਈਮ ਤੱਕ ਸਾਡਾ ਜਿਹੜਾ ਕੜਾਹ ਪ੍ਰਸ਼ਾਦ ਬਣੂਗਾ। ਆਟੇ ਨੂੰ ਮੈਂ ਛਾਣ ਲਿਆ ਹੈ।
ਆਸੇ-ਪਾਸੇ ਦੇ ਮੈਸ ਨੂੰ ਦੇਖ ਕੇ ਪਲੀਜ਼ ਥੋੜ੍ਹਾ ਜਿਹਾ ਇਗਨੋਰ ਕਰਿਓ, ਕਿਉਂਕਿ ਸਵੇਰ ਦਾ ਟਾਈਮ ਹੈ ਅਤੇ ਜਲਦਬਾਜ਼ੀ ਦੇ ਵਿੱਚ ਆਲੇ ਦੁਆਲੇ ਜਿਹੜਾ ਮੈਸ ਹੈ ਉਹ ਸਾਫ਼ ਕਰ ਪਾਉਣਾ ਨਾਲ ਦੀ ਨਾਲ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ। ਅਤੇ ਆਟਾ ਆਪਾਂ ਛਾਣ ਕੇ ਰੱਖ ਲਿਆ ਸੀ। ਇਹਦੇ ਵਿੱਚ ਮੈਂ 2 ਵੱਡੇ ਚਮਚ ਦੇ ਕਰੀਬ ਅਜਵੈਣ ਪਾਈ ਹੈ। ਅਜਵੈਣ ਸਾਡੇ ਜਿਹੜੀ ਹਾਜ਼ਮੇ ਦੇ ਲਈ ਬਹੁਤ ਵਧੀਆ ਹੁੰਦੀ ਹੈ। ਅਜਵੈਣ ਦੇ ਨਾਲ ਹੀ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਐਡ ਕੀਤਾ ਸੀਗਾ ਨਮਕ, ਜਿਵੇਂ ਤੁਸੀਂ ਦੇਖ ਰਹੇ ਹੋ। ਹੁਣ ਮੈਂ ਇਸ ਵਿੱਚ ਐਡ ਕਰੂੰਗੀ ਥੋੜ੍ਹਾ ਜਿਹਾ ਨਮਕ ਅਤੇ ਥੋੜ੍ਹਾ ਜਿਹਾ ਪਿੰਚ ਦੇ ਅਕੋਰਡਿੰਗ, ਪਿੰਚ ਹੀ ਲਗਾ ਲਿਓ। ਇਸ 'ਚ ਆਪਾਂ ਹਲਦੀ ਦਾ ਪਾਇਆ ਹੈ, ਥੋੜ੍ਹਾ ਜਿਹਾ ਮਸਾਲਾ ਪਾਇਆ ਹੈ ਅਤੇ ਇਹਨਾਂ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲਾ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਮੈਂ ਹਲਦੀ ਪਾਈ ਹੈ ਅਤੇ ਇਸ ਦੇ ਵਿੱਚ ਆਪਾਂ ਇਸ ਨੂੰ ਪਹਿਲਾਂ ਹਲਕੇ ਹਲਕੇ ਹੱਥਾਂ ਦੇ ਨਾਲ ਮਿਕਸ ਕਰਾਂਗੇ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਹੈ ਉਹ ਸਰ੍ਹੋਂ ਦਾ ਤੇਲ ਐਡ ਕਰਾਂਗੇ। ਹਾਂਜੀ, ਸਰ੍ਹੋਂ ਦੇ ਤੇਲ ਦੇ ਨਾਲ ਜਿਹੜੀ ਸਾਡੀ ਪੂਰੀ ਹੈ ਜੀ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਅਤੇ ਥੋੜ੍ਹੀ ਜਿਹੀ ਸੋਫਟ ਵੀ ਹੋਊਗੀ। ਮੈਂ ਇਸ ਦੇ ਵਿੱਚ 3 ਤੋਂ 4 ਚਮਚ ਦੇ ਕਰੀਬ ਤੇਲ ਐਡ ਕਰ ਲਿਆ ਹੈ ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਲਾਵਾਂਗੇ। ਆਪਾਂ ਇਹਨੂੰ ਉਦੋਂ ਤੱਕ ਇੱਦਾਂ ਸੁੱਕੇ ਹੱਥਾਂ ਦੇ ਨਾਲ ਮਿਲਾਉਂਦੇ ਰਹਾਂਗੇ ਜਦੋਂ ਤੱਕ
ਜਿਹੜਾ ਸਾਡਾ ਆਟਾ ਹੈ ਉਹ ਸਾਡੇ ਹੱਥ ਦੇ ਵਿੱਚ ਇਕੱਠਾ ਜਿਹਾ ਨਹੀਂ ਹੋ ਜਾਂਦਾ। ਜਦੋਂ ਕਿ ਆਪਾਂ ਇਸ ਨੂੰ ਹੱਥ ਦੇ ਵਿੱਚ ਦੱਬ ਕੇ ਦੇਖਾਂਗੇ, ਅਗਰ ਇਹ ਜਿਹੜਾ ਇਕੱਠਾ ਹੁੰਦਾ ਹੋਇਆ ਤਾਂ ਇਸ ਦਾ ਮਤਲਬ ਇਹ ਹੋਊਗਾ ਕਿ ਜਿਹੜਾ ਸਾਡਾ ਆਟਾ, ਆਟੇ ਦੇ ਵਿੱਚ ਤੇਲ ਉਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ। ਅਤੇ ਅਗਰ ਇਕੱਠਾ ਨਹੀਂ ਹੋਊਗਾ ਤਾਂ ਫਿਰ ਆਪਾਂ ਇਸ ਨੂੰ 1-2 ਮਿੰਟ ਲਈ ਫੇਰ ਵੀ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਅਤੇ ਹੁਣ ਤੇਲ ਨੂੰ ਮੈਂ ਇਸ ਦੇ ਵਿੱਚ ਮਿਲਾ ਲਿਆ ਅਤੇ ਹੁਣ ਮੈਂ ਇਸ ਨੂੰ ਇੱਕ ਵਾਰ ਚੰਗੀ ਤਰ੍ਹਾਂ ਹੱਥ ਦੇ ਵਿੱਚ
ਆਟੇ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਹੱਥ ਦੇ ਵਿੱਚ ਇਕੱਠਾ ਕਰਕੇ ਦੇਖਾਂਗੇ। ਅਗਰ ਤਾਂ ਇਕੱਠਾ ਹੋ ਰਿਹਾ ਹੋਊਗਾ ਤਾਂ ਤਾਂ ਆਪਣਾ ਜਿਹੜਾ ਤੇਲ ਹੈ ਮਿਲ ਗਿਆ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਆਟਾ ਜਿਹੜਾ ਹੈ ਉਹ ਹੱਥ ਦੇ ਵਿੱਚ ਇਕੱਠਾ ਹੋਣ ਲੱਗ ਗਿਆ ਹੈ। ਹੁਣ ਇਹ ਗੁੰਨਣ ਦੇ ਲਈ ਤਿਆਰ ਹੈ। ਹੁਣ ਆਪਾਂ ਇਸ ਨੂੰ ਗੁੰਨ ਕੇ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਅਤੇ ਆਟਾ ਸਾਡਾ ਗੁੰਨ ਕੇ ਤਿਆਰ ਹੈ। ਹੁਣ ਮੈਂ ਇਸ ਨੂੰ 10 ਤੋਂ 20 ਮਿੰਟ ਦੇ ਲਈ ਢੱਕ ਕੇ ਸਾਈਡ 'ਤੇ ਰੱਖ ਦਊਂਗੀ। ਉਦੋਂ ਤੱਕ ਜਿਹੜਾ ਸਾਡਾ ਆਟਾ ਹੈ ਉਹ ਪੂੜੀਆਂ ਬਣਾਉਣ ਦੇ ਲਈ ਪੂਰੀ ਤਰ੍ਹਾਂ ਸੈੱਟ ਹੋ ਜਾਊਗਾ। ਅਤੇ ਮੈਂ ਇਸ ਨੂੰ ਕੱਪੜੇ ਨਾਲ ਢੱਕ ਕੇ ਇੱਕ ਪਾਸੇ ਰੱਖ ਦੂੰਗੀ ਅਤੇ ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਕਰਾਂਗੇ ਆਪਣੇ ਕੜਾਹ ਪ੍ਰਸ਼ਾਦ ਦੀ ਤਿਆਰੀ। ਜਦੋਂ ਤੱਕ ਸਾਡਾ ਕੜਾਹ ਪ੍ਰਸ਼ਾਦ ਬਣੂਗਾ, ਉਦੋਂ ਤੱਕ ਜਿਹੜੀ ਸਾਡਾ ਆਟਾ ਹੈ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸੈੱਟ ਹੋ ਜਾਊਗਾ। ਜਿਹੜੀ ਤੁਸੀਂ ਕੌਲੀ ਦੇਖ ਰਹੇ ਹੋ, ਇਹ ਪੂਰੀ ਕੌਲੀ ਮੈਂ ਸੂਜੀ ਦੀ ਯੂਜ਼ ਕਰੂੰਗੀ। ਜਦੋਂ ਵੀ ਤੁਸੀਂ ਕੜਾਹ ਬਣਾਉਂਦੇ ਹੋ ਤਾਂ ਇੱਕ ਤੁਸੀਂ ਕੋਈ ਭਾਂਡਾ ਲੈ ਲੈਣਾ ਹੈ ਮੇਜ਼ਰਮੈਂਟ ਦੇ ਲਈ। ਉਸੀ ਦੇ ਨਾਪ ਦੇ ਨਾਲ ਤੁਸੀਂ ਚੀਨੀ ਪਾਣੀ ਹੈ, ਉਸੀ ਦੇ ਨਾਪ ਦੇ ਨਾਲ ਤੁਸੀਂ ਸੂਜੀ ਜਾਂ ਫਿਰ ਅਗਰ ਤੁਸੀਂ ਆਟੇ ਦਾ ਕੜਾਹ ਬਣਾਉਂਦੇ ਹੋ ਉਹ ਬਣਾਉਣਾ ਹੈ। ਮੈਂ ਇੱਕ ਕੌਲੀ ਹੀ ਸੂਜੀ ਲਈ ਹੈ ਅਤੇ ਇਹੀ ਸੇਮ ਕੌਲੀ ਮੈਂ ਚੀਨੀ ਦੀ ਵੀ ਲਵਾਂਗੀ। ਜਿੰਨੀ ਆਪਾਂ ਸੂਜੀ ਲੈਣੀ ਹੈ, ਉਨਾ ਹੀ ਆਪਾਂ ਜਿਹੜਾ ਹੈ ਚੀਨੀ ਦਾ ਯੂਜ਼ ਕਰਨਾ ਹੈ।
ਤੇ ਅਗਰ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਜਿੰਨੀ ਸੂਜੀ ਹੋਊਗੀ ਜਾਂ ਫਿਰ ਅਗਰ ਤੁਸੀਂ ਆਟੇ ਦਾ ਕੜਾਹ ਬਣਾਉਂਦੇ, ਜਿੰਨਾ ਆਟਾ ਹੋਊਗਾ ਉਸ ਤੋਂ
4 ਗੁਣਾ ਜਿਹੜਾ ਆਪਾਂ ਪਾਣੀ ਦੀ ਯੂਜ਼ ਕਰਾਂਗੇ। ਜਿੱਦਾਂ ਕਿ ਇੱਕ ਕੌਲੀ ਚੀਨੀ, ਇੱਕ ਕੌਲੀ ਸੂਜੀ ਅਤੇ 4 ਗੁਣਾ ਪਾਣੀ, ਮਤਲਬ 4 ਕੌਲੀਆਂ ਆਪਾਂ ਪਾਣੀ ਦੀਆਂ ਇਹਦੇ ਵਿੱਚ ਭਰ ਕੇ ਪਾਵਾਂਗੇ। ਤੇ ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਦੇਵਾਂ ਚਾਸ਼ਣੀ ਬਣਾਉਣ ਦੇ ਲਈ। ਜਦੋਂ ਤੱਕ ਆਪਣੀ ਸੂਜੀ ਭੁੰਨੀ ਜਾਊਗੀ, ਉਦੋਂ ਤੱਕ ਜਿਹੜੀ ਸਾਡੀ ਚਾਸ਼ਣੀ ਹੈ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਜਾਊਗੀ।
ਕੜਾਹੀ ਦੇ ਵਿੱਚ ਆਪਾਂ ਜਿਹੜਾ ਘੀ ਹੈ ਉਹ ਪਾ ਲਿਆ ਹੈ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਇਹ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਹੀ ਆਪਾਂ ਜਿਹੜੀ ਆਪਣੀ ਸੂਜੀ ਉਹ ਇਹਦੇ ਵਿੱਚ ਐਡ ਕਰਾਂਗੇ। ਤੇ ਇਸ ਨੂੰ ਹੁਣ ਥੋੜ੍ਹੀ ਦੇਰ ਆਪਾਂ ਦੇਖਾਂਗੇ ਗਰਮ ਹੋਣ ਤੱਕ। ਘੀ ਸਾਡਾ ਗਰਮ ਹੋ ਗਿਆ ਸੀਗਾ ਤੇ ਮੈਂ ਛਾਨਣੀ ਦੀ ਮਦਦ ਨਾਲ ਜਿਹੜੀ ਸੂਜੀ ਉਹ ਛਾਣ ਕੇ ਪਾਉਂਗੀ। ਸੂਜੀ ਆਪਾਂ ਘੀ ਦੇ ਵਿੱਚ ਪਾ ਲਈ ਸੀ ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨੂਗੇ। ਜਿੰਨੀ ਵਧੀਆ ਸਾਡੀ ਸੂਜੀ ਭੁੰਨੀ ਜਾਊਗੀ, ਉਨਾ ਵਧੀਆ ਹੀ ਜਿਹੜਾ ਸਾਡਾ ਕੜਾਹ ਹੈ ਉਹ ਬਣ ਕੇ ਤਿਆਰ ਹੋਊਗਾ। ਸੂਜੀ ਨੂੰ ਭੁੰਨਣ ਦੇ ਲਈ ਕਮ ਸੇ ਕਮ 7 ਤੋਂ 8 ਮਿੰਟ ਤਾਂ ਲੱਗ ਹੀ ਜਾਂਦੇ ਹੈ ਸਲੋ ਫਲੇਮ ਦੇ ਲਈ। ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਕੜਾਹ ਬਣਾਉਂਦੇ ਹੋ ਤਾਂ ਜਿਹੜੀ ਤੁਹਾਡੀ ਗੈਸ ਦੀ ਫਲੇਮ ਹੈ ਉਹ ਲੋ ਟੂ ਮੀਡੀਅਮ ਦੇ ਵਿੱਚ ਹੀ ਹੋਣੀ ਚਾਹੀਦੀ ਹੈ, ਹਾਈ ਨਹੀਂ ਹੋਣੀ ਚਾਹੀਦੀ। ਹਾਈ ਦੇ ਹੋਣ ਦੇ ਨਾਲ ਕੀ ਹੁੰਦਾ, ਜਿਹੜੀ ਤੁਹਾਡੀ ਸੂਜੀ ਆ ਉਹ ਥੱਲੇ ਲੱਗ ਜਾਂਦੀ ਹੈ, ਬਟ ਉਹ ਚੰਗੀ ਤਰ੍ਹਾਂ ਭੁੰਨਦੀ ਨਹੀਂ, ਉਹ ਜਲ ਜਾਂਦੀ ਹੈ। ਤਾਂ ਆਪਾਂ ਇਸ ਨੂੰ ਹੌਲੀ ਹੌਲੀ ਭੁੰਨਾਂਗੇ, ਜਿਵੇਂ ਤੁਸੀਂ ਦੇਖ ਰਹੇ ਹੋ। ਮੈਨੂੰ ਵੀ ਇਸ ਨੂੰ ਭੁੰਨਣੇ ਨੂੰ 7 ਤੋਂ 8 ਮਿੰਟ ਤਾਂ ਲੱਗ ਹੀ ਗਏ ਸੀਗੇ। ਤੇ ਆਪਾਂ ਇਸ ਨੂੰ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਹੱਥਾਂ ਦੇ ਨਾਲ ਭੁੰਨਾਂਗੇ। ਮੈਂ ਥੋੜ੍ਹੀ ਜਿਹੀ ਗੈਸ ਜਿਹੜੀ ਫਲੇਮ ਹੈ ਹਾਈ ਕਰ ਦਿੱਤੀ, ਕਿਉਂਕਿ ਜਿਹੜੀ ਆਪਣੀ ਫਲੇਮ ਸੀ ਥੋੜ੍ਹੀ ਜਿਹੀ ਜ਼ਿਆਦਾ ਠੰਡੀ ਸੀਗੀ, ਜਿਹਦੇ ਕਰਕੇ ਸੂਜੀ ਭੁੰਨ ਨਹੀਂ ਸੀ ਰਹੀ। ਮੈਨੂੰ ਸੂਜੀ ਨੂੰ ਭੁੰਨਦੇ ਹੋਏ 5 ਮਿੰਟ ਹੋ ਗਏ ਨੇ ਤੇ ਜਿਹੜਾ ਸੂਜੀ ਦਾ ਕਲਰ ਹੈ ਉਹ ਵੀ ਥੋੜ੍ਹਾ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਆਪਾਂ ਇਸ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਸਾਡੀ ਜਿਹੜੀ ਸੂਜੀ ਆ ਉਹ ਤੁਸੀਂ ਖੁਦ ਦੇਖ ਰਹੇ ਹੋ ਭੁੰਨੀ ਗਈ ਸੀ। ਸੂਜੀ ਦਾ ਜਿਹੜਾ ਕਲਰ ਹੈ ਪੂਰੀ ਤਰ੍ਹਾਂ ਚੇਂਜ ਹੋ ਗਿਆ ਸੀਗਾ। ਤੇ ਦੂਸਰੇ ਪਾਸੇ ਆਪਾਂ ਚਾਸ਼ਣੀ ਬਣਨ ਲਈ ਰੱਖੀ ਸੀਗੀ। ਇੱਕ ਕੌਲੀ ਦੇ ਵਿੱਚ 4 ਕੌਲੀਆਂ ਪਾਣੀ ਦੀਆਂ ਆਪਾਂ ਐਡ ਕਰਕੇ ਉਹਨਾਂ ਨੂੰ ਪਿਘਲਾ ਲਿਆ ਸੀਗਾ। ਤੇ ਜਦੋਂ ਆਪਣੀ ਸੂਜੀ ਭੁੰਨੀ ਗਈ, ਆਪਾਂ ਥੋੜ੍ਹਾ ਥੋੜ੍ਹਾ ਇਸ ਵਿੱਚ ਪਾਣੀ ਐਡ ਕਰ ਦੇਵਾਂਗੇ। ਪਾਣੀ ਐਡ ਕਰਨ ਵੇਲੇ ਤੁਸੀਂ ਭਾਫ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ ਹੈ, ਕਿਉਂਕਿ ਇਸ ਦੀ ਭਾਫ ਦੇ ਨਾਲ ਜਿਹੜਾ ਹੱਥ ਜਲਦੀ ਜਲ ਜਾਂਦਾ ਹੈ। ਤੇ ਪਾਣੀ ਪਾਉਣ ਤੋਂ ਬਾਅਦ ਪਹਿਲਾਂ ਤਾਂ ਤੁਹਾਡਾ ਕੜਾਹ ਇਸ ਤਰ੍ਹਾਂ ਦਾ ਲੱਗੇਗਾ ਚਿਪਚਿਪਾ ਜਿਹਾ, ਪਰ ਜਿਵੇਂ ਜਿਵੇਂ ਹੌਲੀ ਹੌਲੀ ਸੂਜੀ ਹੈ ਜਿਹੜੀ ਉਹ ਪਾਣੀ ਨੂੰ ਪੀਊਗੀ ਤੇ ਜਿਹੜਾ ਤੁਹਾਡਾ ਕੜਾਹ ਹੈ ਆਪਣੇ ਆਪ ਕਾਠਾ ਹੋਣ ਲੱਗ ਜੂਗਾ। ਕੜਾਹ ਸਾਡਾ ਕਾਠਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਕੜਾਹ ਨੇ ਹੌਲੀ ਹੌਲੀ ਕੜਾਹੀ ਛੱਡਣੀ ਵੀ ਸਟਾਰਟ ਕਰ ਦਿੱਤੀ ਹੈ। ਜਦੋਂ ਵੀ ਤੁਸੀਂ ਕੜਾਹ ਬਣਾਉਂਦੇ ਹੋ, ਅਗਰ ਕੜਾਹ ਕੜਾਹੀ ਛੱਡਣੀ ਸ਼ੁਰੂ ਕਰ ਦੇਵੇ ਤਾਂ ਤੁਹਾਡਾ ਜਿਹੜਾ ਕੜਾਹ ਹੈ ਉਹ
ਉਹ ਤਕਰੀਬਨ ਬਣ ਹੀ ਚੁੱਕਿਆ ਹੈ। ਜਿਵੇਂ ਤੁਸੀਂ ਖੁਦ ਦੇਖ ਰਹੇ ਹੋ, ਕੜਾਹ ਨੇ ਜਿਹੜੇ ਸਾਡੇ ਨੇ ਕੜਾਹੀ ਪੂਰੀ ਤਰ੍ਹਾਂ ਛੱਡ ਦਿੱਤੀ ਹੈ। ਜਦੋਂ ਆਪਾਂ ਇਸ ਨੂੰ ਹਿਲਾਉਂਦੇ ਹਾਂ ਤਾਂ ਜਿਹੜਾ ਕੜਾਹ ਹੈ ਆਪਣਾ ਬਿਲਕੁਲ ਵੀ ਕੜਾਹੀ ਦੇ ਨਾਲ ਨਹੀਂ ਚਿਪਕਦਾ, ਇਹ ਸਾਰਾ ਇੱਕ ਪਾਸੇ ਇਕੱਠਾ ਹੋ ਜਾਂਦਾ ਹੈ। ਤਾਂ ਇਸ ਦਾ ਮਤਲਬ ਇਹ ਹੈ ਕਿ ਜਿਹੜਾ ਤੁਹਾਡਾ ਕੜਾਹ ਹੈ ਆਲਮੋਸਟ ਬਣਨ ਹੀ ਵਾਲਾ ਹੈ ਅਤੇ ਆਪਾਂ ਇਸ ਨੂੰ ਹਜੇ 2 ਤੋਂ 3 ਮਿੰਟ ਹੋਰ ਚੰਗੀ ਤਰ੍ਹਾਂ ਯਾਨੀ ਕਿ ਹਿਲਾਵਾਂਗੇ। ਗੈਸ ਦੀ ਫਲੇਮ ਥੋੜ੍ਹੀ ਜਿਹੀ ਆਪਾਂ ਸਲੋਅ ਕਰ ਲਈ ਹੈ ਅਤੇ ਇਸ ਨੂੰ ਆਪਾਂ ਹੌਲੀ ਹੌਲੀ ਹੱਥਾਂ ਦੇ ਨਾਲ ਚੰਗੀ ਤਰ੍ਹਾਂ, ਜਦ ਤੱਕ ਇਹ ਪੂਰੀ ਤਰ੍ਹਾਂ ਕੜਾਹੀ ਤੋਂ ਅਲੱਗ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਸ ਨੂੰ ਭੁੰਨਾਂਗੇ ਅਤੇ ਇਸ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਉਂਦੇ ਰਵਾਂਗੇ। ਅਤੇ ਕੜਾਹ ਸਾਡਾ ਜਿਹੜਾ ਹੈ ਉਹ ਇਸ ਸਥਿਤੀ 'ਤੇ ਪੂਰੀ ਤਰ੍ਹਾਂ ਬਣ ਕੇ ਤਿਆਰ ਹੈ। ਅਤੇ ਇਨ ਦਾ ਐਂਡ ਆਪਾਂ ਇਸ ਦੇ ਵਿੱਚ ਜਿਹੜੇ ਉਹ ਕੀ ਆਪਣੇ ਡਰਾਈ ਫਰੂਟਸ ਹੈ ਉਹ ਐਡ ਕਰ ਦੇਵਾਂਗੇ ਅਤੇ ਇਸ ਨੂੰ ਛੱਡ ਦੇਵਾਂਗੇ। ਅਤੇ ਜਦੋਂ ਤੁਸੀਂ ਅਗਰ ਗੈਸ ਬੰਦ ਕਰਦੇ ਹੋ ਤਾਂ ਤੁਸੀਂ ਨਾਲ ਦੀ ਨਾਲ ਜਿਹੜਾ ਕੜਾਹ ਹੈ ਉਹ ਨਹੀਂ ਢੱਕ ਕੇ ਰੱਖਣਾ, ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ, ਕਿਉਂਕਿ ਜਿਹੜੀ ਸਾਡੀ ਕੜਾਹੀ ਹੁੰਦੀ ਉਸ ਟਾਈਮ ਉਦੋਂ ਹੀਟ ਦੇ ਵਿੱਚ ਹੀ ਹੁੰਦੀ ਹੈ ਅਤੇ ਕੜਾਹ ਨਾਲ ਲੱਗ ਜਾਂਦਾ ਹੈ। ਡਰਾਈ ਫਰੂਟ ਮੈਂ ਐਡ ਕਰ ਦਿੱਤੇ ਹੈ ਅਤੇ ਹੁਣ ਮੈਂ ਇਸ ਨੂੰ ਸਾਈਡ 'ਤੇ ਰੱਖ ਦੂੰਗੀ। ਆਪਣਾ ਕੜਾਹ ਜਿਹੜਾ ਹੈ ਪੂਰੀ ਤਰ੍ਹਾਂ ਬਣ ਕੇ ਤਿਆਰ ਹੈ। ਤੁਸੀਂ ਖੁਦ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਜਿਹੜਾ ਉਹ ਤਿਆਰ ਹੋਇਆ ਹੈ। ਅਤੇ ਹੁਣ ਆਪਾਂ ਆਪਣੀ ਪੂੜੀਆਂ ਦੀ ਤਿਆਰੀ ਕਰ ਲਵਾਂਗੇ। ਕੜਾਹੀ ਦੇ ਵਿੱਚ ਮੈਂ ਤੇਲ ਪਾ ਲਿਆ ਹੈ। ਆਟਾ ਜਿਹੜਾ ਉਹ ਵੀ ਸਾਡਾ ਪੂਰੀ ਤਰ੍ਹਾਂ ਸੈੱਟ ਹੋ ਚੁੱਕਿਆ ਸੀਗਾ ਅਤੇ ਤੇਲ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਪੂਰੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਹੀ ਜਿਹੜੀ ਆਪਣੀ ਪੂੜੀ ਉਹ ਫੁੱਲੂਗੀ। ਜੇ ਆਪਾਂ ਠੰਡੇ ਤੇਲ ਦੇ ਵਿੱਚ ਪੂੜੀ ਪਾ ਦਿੰਦੇ ਹਾਂ ਤਾਂ ਜਿਹੜੀ ਸਾਡੀ ਪੂੜੀ ਉਹ ਪਾਪੜ ਬਣ ਜਾਂਦੀ ਹੈ। ਅਤੇ ਤੇਲ ਸਾਡਾ ਗਰਮ ਹੋ ਰਿਹਾ ਹੈ ਅਤੇ ਦੂਜੇ ਪਾਸੇ ਮੈਂ ਤੁਹਾਨੂੰ ਇੱਕ ਵਾਰ ਆਟਾ ਵੀ ਦਿਖਾ ਦਿੰਦੀ ਹਾਂ। ਆਟਾ ਸਾਡਾ ਬਿਲਕੁਲ ਹੀ ਸੋਫਟ ਹੈ ਅਤੇ ਬਹੁਤ ਹੀ ਵਧੀਆ ਸੈੱਟ ਹੋਇਆ ਹੈ। ਤੇਲ ਆਪਣਾ ਗਰਮ ਹੋ ਗਿਆ ਸੀਗਾ ਅਤੇ ਮੈਂ ਆਪਣੀ ਪਹਿਲੀ ਜਿਹੜੀ ਪੂਰੀ ਉਹ ਵੀ ਵੇਲਣੀ ਸ਼ੁਰੂ ਕਰ ਦਿੱਤੀ ਹੈ। ਗਰਮ ਗਰਮ ਤੇਲ ਦੇ ਵਿੱਚ ਆਪਾਂ ਪਹਿਲੀ ਪੂੜੀ ਆਪਣੀ ਛੱਡ ਦੇਵਾਂਗੇ ਅਤੇ ਇਸ ਨੂੰ ਨਾਲ ਦੀ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਦਬਾਉਣਾ ਸ਼ੁਰੂ ਕਰੂੰਗੇ। ਜਿੰਨਾ ਆਪਾਂ ਹਲਕੇ ਹੱਥਾਂ ਦੇ ਨਾਲ ਇਹਨੂੰ ਦਬਾਵਾਂਗੇ, ਉਨੀ ਵਧੀਆ ਆਪਣੀ ਪੂਰੀ ਜਿਹੜੀ ਉਹ ਫੁੱਲੂਗੀ, ਜਿਹਦੀ ਕਿ ਐਗਜ਼ਾਮਪਲ ਖੁਦ ਤੁਹਾਡੇ ਸਾਹਮਣੇ ਹੈ। ਪੂਰੀ ਨੂੰ ਤੇਲ ਦੇ ਵਿੱਚ ਛੱਡਣ ਤੋਂ ਬਾਅਦ ਤੁਸੀਂ ਬਿਲਕੁਲ ਵੀ ਵੇਟ ਨਹੀਂ ਕਰਨੀ, ਇਸ ਨੂੰ ਨਾਲ ਦੀ ਨਾਲ ਹਲਕੇ ਹਲਕੇ ਹੱਥਾਂ ਦੇ ਨਾਲ ਹੀ ਤੁਸੀਂ ਪ੍ਰੈਸ ਕਰਨਾ ਸ਼ੁਰੂ ਕਰ ਦੇਣਾ। ਜਿੰਨਾ ਤੁਸੀਂ ਇਸ ਨੂੰ ਹਲਕੇ ਹੱਥਾਂ ਨਾਲ ਪ੍ਰੈਸ ਕਰੋਗੇ, ਉਨੀ ਵਧੀਆ ਬਣ ਕੇ ਤਿਆਰ ਹੋਊਗੀ। ਪਹਿਲੀ ਫੁੱਲੀ ਹੋਈ ਪੂਰੀ ਸਾਡੀ ਬਣ ਕੇ ਤਿਆਰ ਹੈ ਅਤੇ ਹੁਣ ਦੂਜੀ ਪੂਰੀ ਮੈਂ ਇਸ ਤਰ੍ਹਾਂ ਹੀ ਵਿੱਚ ਇਸ ਦੇ ਪਾ ਦੂੰਗੀ ਅਤੇ ਇਸ ਨੂੰ ਵੀ ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਹੀ ਮੈਂ ਜਿਹੜਾ ਹੈ ਦਬਾਉਣਾ ਸ਼ੁਰੂ ਕਰੂੰਗੀ। ਅਤੇ ਇਸ ਦੇ ਵਿੱਚ ਮੈਂ ਕੋਈ ਵੀ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ ਯੂਜ਼ ਨਹੀਂ ਕੀਤਾ ਹੈ। ਆਮ ਤੌਰ 'ਤੇ ਉਹ ਆਪਾਂ ਪੂਰੀ ਫੁਲਾਉਣ ਦੇ ਲਈ ਯੂਜ਼ ਕਰ ਲੈਂਦੇ ਹਾਂ, ਬਟ ਮੈਂ ਉਹ ਯੂਜ਼ ਨਹੀਂ ਕੀਤਾ। ਅਤੇ ਜਿਹੜੀ ਆਪਣੀ ਪੂਰੀ ਆ ਉਹ ਨੈਚੁਰਲੀ ਫੁੱਲ ਰਹੀ ਹੈ, ਕਿਉਂਕਿ ਆਪਣਾ ਜਿਹੜਾ ਤੇਲ ਹੈ ਪੂਰੀ ਤਰ੍ਹਾਂ ਗਰਮ ਹੈ ਅਤੇ ਆਪਾਂ ਇਹਨੂੰ ਸਹੀ ਟੈਕਨੀਕ ਦੇ ਨਾਲ ਬਣਾ ਰਹੇ ਹਾਂ। ਇੱਦਾਂ ਹੀ ਮੈਂ ਸਾਰੀਆਂ ਪੂੜੀਆਂ ਬਣਾ ਕੇ ਤਿਆਰ ਕਰ ਲਈਆਂ ਸੀਗੀਆਂ।
ਅਤੇ ਮਾਤਾ ਰਾਣੀ ਨੂੰ ਭੋਗ ਲਗਾਉਣ ਦੇ ਲਈ ਮੈਂ ਆਪਣੀ ਥਾਲੀ ਵੀ ਤਿਆਰ ਕਰ ਲਈ ਸੀਗੀ। ਵੀਡੀਓ ਅਗਰ ਤੁਹਾਨੂੰ
ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। Thank you.